ਇਹ ਕਿਹੜਾ ਅਹ, ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਡੀਜੀਪੀ ਸ੍ਰੀ ਗੌਰਵ ਯਾਦਵ ਤੇ ਐਸਐਸਪੀ ਹੁਸ਼ਿਆਰਪੁਰ ਸ੍ਰੀ ਸੰਦੀਪ ਕੁਮਾਰ ਮਲਿਕ ਆਈਪੀਐਸ, ਉਹਨਾਂ ਵੱਲੋਂ ਜਿਹੜਾ ਇੱਕ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਇੱਕ ਮਾਰਚ ਤੋਂ ਚੱਲ ਰਿਹਾ, ਜਿਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ ਉੱਨੀ ਦੇ ਕਰੀਬ ਐਫ ਆਈ ਆਰ ਜਿਹੜੀਆਂ ਦੇ ਚੁੱਕੇ ਹਾਂ ਔਰ ਲਗਭਗ ਅਠਾਈ ਉਨੱਤੀ ਬੰਦੇ ਜਿਹੜੇ ਅਸੀਂ ਜੇਲ੍ਹ ਭੇਜ ਚੁੱਕੇ ਹਾਂ ਜੀ। ਇਹਦੇ ਵਿੱਚ ਇੱਕ ਨਵੀਂ ਸਾਡੀ ਜਿਹੜੀ ਕੱਲ ਜਿਹੜਾ ਸਾਡੇ ਏਐਸਆਈ ਰਾਜਵਿੰਦਰ ਸਿੰਘ ਜਿਹੜੇ ਚੌਂਕੀ ਇੰਚਾਰਜ ਸਰਾਂ ਨੇ ਜਿਹੜਾ ਇੱਕ ਵਧੀਆ ਅਹ, ਰਾਜਾ ਪੁੱਤਰ ਸੁੱਚਾ ਪਿੰਡ ਚਟਾਲਾ ਦਾ ਰਹਿਣ ਵਾਲਾ ਹੈਗਾ ਜੀ, ਇਹਨੂੰ ਅਰੈਸਟ ਕਰਕੇ ਤੇ ਇਹਦੇ ਕੋਲੋਂ ਦੋ ਸੌ ਸੱਠ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ ਤੇ ਇਹਦੇ ਨਾਲ ਸੰਬੰਧਿਤ ਮੁਕੱਦਮਾ ਜਿਹੜਾ ਸਤਾਹਠ ਬਟਾ ਪੱਚੀ ਹੈ ਜੀ, ਇੱਕੀ ਇਕਾਹਠ ਪਚਾਸੀ ਇੱਕ ਸੌ ਗਿਆਰਾਂ ਬੀਐਨਐਸ ਦੇ ਤਹਿਤ ਜਿਹੜਾ ਦਰਜ ਕਰਕੇ ਤੇ ਇਹਦਾ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਤੇ ਇਹਦੇ ਵਿੱਚ ਅੱਗੇ ਜਿਹੜੀ ਆ ਇਹਦੀ ਬਰੀਕੀ ਨਾਲ ਜਾਂਚ ਵੀ ਇਹ ਕਿੱਥੋਂ ਲਿਆਉਂਦਾ ਸੀ, ਕਿਹਨਾਂ ਨੂੰ ਵੇਚਦਾ ਸੀ, ਉਹਦੇ ਬਾਰੇ ਜਿਹੜੀ ਸਾਡੀ ਤਫਤੀਸ਼ ਜਾਰੀ ਹੈ ਜੀ।
ਤੇ ਇਹ ਤੇ ਕਿੰਨੇ ਮੁਕੱਦਮੇ ਦਰਜ ਨੇ ਕਿੰਨੇ?
ਇਹਦੇ ਉੱਤੇ ਦੋ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ, ਅ, ਉਹ ਵੀ ਨਸ਼ੇ ਦੇ ਹੀ ਹੈਗੇ ਆ ਜੀ ਤੇ ਉਹਨਾਂ ਦੀ ਜਿਹੜੀ ਅਜੇ ਅ, ਅਦਾਲਤ ਦੇ ਵੱਲੋਂ ਜਿਹੜੀ ਉਹਦੀ ਚੱਲ ਰਹੀ ਹੈ ਜੀ, ਅਜੇ ਸਮਾਇਤ ਜਾਰੀ ਹੈ ਜੀ।
ਸਰ ਸਰ ਇਹ ਘਰ ਦੇ ਵਿੱਚੋਂ ਇਕੱਲਾ ਹੀ ਨਸ਼ੇ ਦਾ ਕੰਮ ਕਰਦਾ ਸੀ ਕਿ ਹੋਰ ਕੋਈ ਨਹੀਂ?
ਅ, ਇਹਦੇ ਵਿੱਚ ਇਹ ਦੱਸਣਾ ਚਾਹਾਂਗਾ ਜੀ, ਇਹਦੀ ਮਦਰ ਜਿਹੜੀ ਹੈ ਰਾਣੀ ਪਤਨੀ ਸੁੱਚਾ ਤੇ ਇੱਕ ਮਨਦੀਪ ਡੈਨੀ ਹੈਗਾ ਜੀ ਪੁੱਤਰ ਸੁੱਚਾ ਜਿਹੜਾ, ਉਹਨਾਂ ਨੂੰ ਅਸੀਂ ਆਲਰੇਡੀ ਥੋੜੇ ਦਿਨ ਪਹਿਲਾਂ ਹੀ ਜਿਹੜਾ ਅ, ਅਲੱਗ-ਅਲੱਗ ਕੇਸਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਜੀ ਮੁਕੱਦਮੇ ਦਰਜ ਕਰਕੇ। ਤੇ ਇਹ ਵੀ ਜਿਹੜਾ ਜੀ ਉਸੇ ਮਤਲਬ ਪਰਿਵਾਰ ਦੇ ਵਿੱਚੋਂ ਜਿਹੜਾ ਨਸ਼ਿਆਂ ਦੇ ਕੰਮ ਦੇ ਵਿੱਚ ਅ, ਕਾਫੀ ਜਿਹੜਾ ਅ, ਕੰਮ ਕਰ ਰਿਹਾ ਸੀਗਾ ਜੀ ਤੇ ਇਹਨੂੰ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਜੀ।
ਸਰ, ਕਿੰਨੇ ਮੁਕੱਦਮਿਆਂ 'ਚ ਇਹਨੂੰ ਪਹਿਲੇ ਸਜ਼ਾ ਹੋ ਚੁੱਕੀ ਹੈ?
ਇਹ ਇਹਦੇ ਜਿਹੜੇ ਤੇ ਚੱਲ ਰਹੇ ਆ ਜੀ ਇਹਦੇ ਮੁਕੱਦਮੇ, ਤੇ ਜਿਹੜਾ ਇਹ ਹੈ ਜੀ ਦੋ ਸੌ ਸੱਠ ਗ੍ਰਾਮ ਜਿਹੜਾ ਕਮਰਸ਼ੀਅਲ ਦਾ ਮੁਕੱਦਮਾ ਸਾਡਾ ਕਾਫੀ ਵੱਡੀ ਮਾਤਰਾ ਦੇ ਵਿੱਚ ਇਹਦੇ ਕੋਲ ਅਸੀਂ ਜਿਹੜਾ ਫੜਿਆ ਹੈਗਾ ਜੀ ਹੈਰੋਇਨ, ਤੇ ਇਹਦੇ ਵਿੱਚ ਹੁਣ ਅੱਗੇ ਅਸੀਂ ਲ- ਕਰਾਂਗੇ ਜੀ ਜਿਹੜਾ ਬਾਕੀ ਦੀ ਤਫਤੀਸ਼ ਵੀ ਵੀ ਲਿੰਕ ਕਿੱਥੇ ਕਿੱਥੇ ਹੈਗੇ ਜੀ ਇਹਦੇ।